ਅੱਗੇ ਵਧਦੇ ਹਾਂ, ਨਾਰਾਜ਼ਗੀ ਵਿਚਾਲੇ ਪੰਜਾਬ ਕਾਂਗਰਸ ਦੀ ਮੀਟਿੰਗ ਖਤਮ ਹੋ ਗਈ ਹੈ। ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ ਦੀ ਅਗਵਾਈ ਦੇ ਵਿੱਚ ਹਾਈ ਲੈਵਲ ਮੰਥਨ ਹੋਇਆ। ਸਿੱਧੂ ਦੇ ਮੀਟਿੰਗ ਦੇ ਵਿੱਚ ਸਿੱਧੂ ਸਣੇ ਸਾਰੇ ਮੁੱਦਿਆਂ ਤੇ ਚਰਚਾ ਕੀਤੀ ਗਈ। ਅਜਿਹਾ ਕਹਿਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਸੰਬੰਧੀ ਵੀ ਆਪਣੀ ਗੱਲ ਰੱਖੀ ਗਈ ਹੈ। ਹਾਈ ਕਮਾਨ ਨੇ ਸਾਨੂੰ 13 ਦੀਆਂ 13 ਸੀਟਾਂ ਤੇ ਤਿਆਰੀ ਦੇ ਲਈ ਆਖਿਆ, ਕਿਉਂਕਿ ਪੰਜਾਬ ਦੇ ਵਿੱਚ ਕਿਆਸ ਲੱਗ ਰਹੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਕਰ ਸਕਦੀਆਂ ਨੇ। ਤਾਂ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਕਿ ਅਸੀਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ, 13 ਦੀਆਂ 13 ਸੀਟਾਂ ਤੇ ਇਕੱਲੇ ਲੜਾਂਗੇ। ਨਵਜੋਤ ਸਿੰਘ ਸਿੱਧੂ ਜੋ ਵੱਖਰੇ ਤੌਰ ਤੇ ਰੈਲੀਆਂ ਕਰ ਰਹੇ ਨੇ, ਉਸ ਨੂੰ ਲੈ ਕੇ ਵੀ ਮੰਥਨ ਇਸ ਪਾਰਟੀ ਦੇ ਇਸ ਮੀਟਿੰਗ ਦੇ ਵਿੱਚ ਕੀਤਾ ਗਿਆ। ਦਵਿੰਦਰ ਯਾਦਵ ਪੰਜਾਬ ਇੰਚਾਰਜ ਨੇ ਜੋ ਆਏ ਹੋਏ ਸੀ, ਉਹਨਾਂ ਦੇ ਵੱਲੋਂ ਮੀਟਿੰਗ ਜਿਹੜੀ ਆ ਉੱਚ ਪੱਧਰੀ ਰੱਖੀ ਗਈ ਸੀ, ਹਾਈ ਲੈਵਲ ਮੀਟਿੰਗ ਸੀ। ਇਸ ਵਿੱਚ ਵੱਡੇ ਪੱਧਰ ਤੇ ਮੰਥਨ ਹੈ ਜਿਹੜਾ ਹੋਇਆ। ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਬਾਗੀ ਸੁਰਾਂ ਦੇ ਸਣੇ ਕਈ ਚਰਚਾਵਾਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਸਹਿਯੋਗੀ ਕਮਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕਮਲ, ਇੱਕ ਵਾਰ ਫਿਰ ਤੋਂ ਬਗਾਵਤ ਜ਼ਰੂਰ ਸਾਹਮਣੇ ਆਈ ਹੈ। ਨਵਜੋਤ ਸਿੰਘ ਸਿੱਧੂ ਹਾਲਾਂਕਿ ਪੰਜਾਬ ਪ੍ਰਭਾਰੀ ਨੂੰ ਮਿਲੇ ਜ਼ਰੂਰ ਉਹਨਾਂ ਨੇ, ਪਰ ਵੱਖਰੀ ਰੈਲੀ ਜ਼ਰੂਰ ਕਰ ਲਈ ਜਾ ਕੇ ਹੁਸ਼ਿਆਰਪੁਰ, ਮੀਟਿੰਗ ਦੇ ਵਿੱਚ ਨਹੀਂ ਗਏ। ਕੀ ਕੁਝ ਹੋਰ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਦੇਖੋ, ਖਾਸ ਤੌਰ ਤੇ ਦਵਿੰਦਰ ਯਾਦਵ ਅੱਜ ਪੰਜਾਬ ਦੌਰੇ ਤੇ ਨੇ। ਚੰਡੀਗੜ੍ਹ ਦੇ ਵਿੱਚ ਪੰਜਾਬ ਕਾਂਗਰਸ ਭਵਨ ਵਿਖੇ ਅੱਜ ਜੋ ਮੀਟਿੰਗਾਂ ਦਾ ਦੌਰ ਹੈ, ਪਹਿਲੇ ਦਿਨ ਦੀਆਂ ਮੀਟਿੰਗਾਂ ਦੀ ਸ਼ੁਰੂਆਤ ਹੋਈ ਹੈ, ਪਰ ਇਸ ਮੀਟਿੰਗ ਦੇ ਦੌਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਗੈਰ ਹਾਜ਼ਰ ਰਹੇ। ਉਸ ਤੋਂ ਇਲਾਵਾ ਹੋਰ ਵੀ ਕਈ ਆਗੂ ਜਿਹੜੇ ਕਿ ਗੈਰ ਹਾਜ਼ਰ ਰਹੇ, ਪਰ ਉਹਨਾਂ ਨੂੰ ਲੈ ਕੇ ਪ੍ਰਧਾਨ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਕੋਈ ਗੈਰ ਹਾਜ਼ਰ ਨਹੀਂਗਾ ਜਾਂ ਕੋਈ ਬਾਈਕਾਟ ਨਹੀਂਗਾ। ਪਰ ਜਿਸ ਤਰੀਕੇ ਦੇ ਨਾਲ ਵੇਖਿਆ ਜਾਵੇ ਕਿ ਦਵਿੰਦਰ ਯਾਦਵ ਮੀਟਿੰਗ ਕਰਨ ਪਹੁੰਚੇ, ਕੱਲ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਜ਼ਰੂਰ ਰਿਸੀਵ ਕੀਤਾ, ਪਰ ਅੱਜ ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਗੈਰ ਹਾਜ਼ਰੀ ਅਤੇ ਇਸੇ ਦੇ ਉਲਟ ਉਹਨਾਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਆਪਣੀ ਰੈਲੀ ਕੀਤੀ ਗਈ, ਜਿਸ ਤੋਂ ਬਾਅਦ ਕਈ ਆਗੂ ਜਿਹੜੇ ਕਿ ਹਜੇ ਵੀ ਕਹਿ ਰਹੇ ਨੇ, ਕਿਉਂਕਿ ਜਿਸ ਸਮੇਂ ਪਹਿਲੇ ਦਿਨ ਨਵਜੋਤ ਸਿੰਘ ਸਿੱਧੂ ਹੋਰਾਂ ਵੱਲੋਂ ਰੈਲੀ ਕੀਤੀ ਗਈ ਸੀ, ਉਸ ਤੋਂ ਬਾਅਦ ਕਈ ਆਗੂਆਂ ਨੇ ਕਿਹਾ ਸੀਗਾ ਕਿ ਨਵਜੋਤ ਸਿੰਘ ਸਿੱਧੂ ਪਾਰਟੀ ਦਾ ਅਨੁਸ਼ਾਸਨ ਭੰਗ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਵੀ ਕਈ ਆਗੂ ਕਹਿ ਰਹੇ ਨੇ ਕਿ ਜਰਨੈਲ ਜਿਸ ਸਮੇਂ ਨਵਜੋਤ ਸਿੰਘ ਸਿੱਧੂ ਸੀਗੇ ਪਾਰਟੀ ਦੇ, ਉਸ ਸਮੇਂ ਸਾਰੇ ਉਹਨਾਂ ਦੇ ਨਾਲ ਚੱਲੇ। ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਜਰਨੈਲ।
ਨਵਜੋਤ ਸਿੰਘ ਸਿੱਧੂ ਨੇ ਇੱਕ ਚੈਲੰਜ ਵੀ ਕੀਤਾ ਹੈ ਕਿ ਜੇਕਰ ਦਮ ਹੈ ਜਾਂ ਤਾਂ ਪੰਜਾਬ ਇੰਚਾਰਜ ਜਾਂ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਰੈਲੀ ਕਰਨ ਤੇ 10,000 ਦਾ ਇਕੱਠ ਕਰਕੇ ਵਿਖਾ ਦੇਣ।
ਬਿਲਕੁਲ, ਦੇਖੋ, ਅਜਿਹੇ ਚੈਲੰਜ ਜਿਹੜੇ ਕਿ ਜ਼ਰੂਰ ਨਵਜੋਤ ਸਿੰਘ ਸਿੱਧੂ ਹੋਰਾਂ ਵੱਲੋਂ ਦਿੱਤੇ ਗਏ ਨੇ। ਇਸ ਤੋਂ ਪਹਿਲਾਂ 75 25 80 20 ਨੂੰ ਲੈ ਕੇ ਵੀ ਜਿਹੜੇ ਕਿ ਹਮੇਸ਼ਾ ਚਰਚਾ ਦਾ ਵਿਸ਼ਾ ਜਿਹੜਾ ਕਿ ਬਣਦਾ ਰਹਿੰਦਾ, ਪਰ ਇਸ ਨੂੰ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਕਿਹਾ ਕਿ ਸਾਰੀਆਂ ਗੱਲਾਂ ਜੋ ਨਵਜੋਤ ਸਿੰਘ ਸਿੱਧੂ ਹੋਰਾਂ ਵੱਲੋਂ ਜਾਂ ਕਿਸੇ ਹੋਰ ਆਗੂ ਵੱਲੋਂ ਉਹ ਕਿਸੇ ਹੋਰ ਪਲੇਟਫਾਰਮ ਤੇ ਕਹੀਆਂ ਜਾਂਦੀਆਂ ਨੇ, ਉਹ ਸਾਰੀਆਂ ਅਸੀਂ ਇਹ ਦਵਿੰਦਰ ਯਾਦਵ ਹੋਰਾਂ ਦੇ ਧਿਆਨ ਦੇ ਵਿੱਚ ਮਾਮਲਾ ਪੂਰਾ ਲਿਆ ਦਿੱਤਾ ਗਿਆ।
ਪਰ ਇੱਕ ਚੀਜ਼ ਹੋਰ ਇੱਥੇ ਅਸੀਂ ਸਮਝਣੀ ਚਾਹਾਂਗੇ, ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਲਗਾਤਾਰ ਬਾਗੀ ਤੇਵਰ ਦਿਖਾ ਰਹੇ ਨੇ ਕਾਂਗਰਸ ਤੋਂ ਔਰ ਹਾਈਕਮਾਨ ਤੱਕ ਇਹ ਗੱਲ ਵਾਰ-ਵਾਰ ਪਹੁੰਚੀ ਹੋਈ ਹੈ।
ਇਸ ਤੋਂ ਬਾਅਦ ਅਗਲੀ ਰਣਨੀਤੀ।
ਹਾਈਕਮਾਨ ਚਾਹੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਐਕਸਪੈਲ ਕਰ ਸਕਦੇ ਹੈ ਜਾਂ ਹੋਰ ਕੋਈ ਕਾਰਵਾਈ ਕਰ ਸਕਦੀ ਹੈ, ਪਰ ਕੀ ਪਾਰਟੀ ਦੀ ਕੋਈ ਅਜਿਹੀ ਮਜਬੂਰੀ ਹੈ ਜਾਂ ਪਾਰਟੀ ਨੂੰ ਸਿੱਧੂ ਗੇਮ ਚੇਂਜਰ ਲੱਗਦੇ ਨੇ, ਇਸ ਲਈ ਕੋਈ ਕਾਰਵਾਈ ਨਹੀਂ ਹੋ ਰਹੀ?
ਇਹ ਬਿਲਕੁਲ ਦੇਖੋ, ਖਾਸ ਤੌਰ ਤੇ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਲੈ ਕੇ ਪਾਰਟੀ ਹਾਈ ਕਮਾਂਡ ਤੱਕ ਮੈਸੇਜ ਜਿਹੜਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਦਵਿੰਦਰ ਯਾਦਵ ਇੰਚਾਰਜ ਲਗਾਏ ਗਏ ਨੇ, ਉਹਨਾਂ ਨੂੰ ਸਾਰੀ ਜਾਣਕਾਰੀ ਇਸ ਬਾਰੇ ਵਕਤ ਦੇ ਦਿੱਤੀ। ਹਾਲਾਂਕਿ ਇਹ ਕਾਰਵਾਈ ਹੁੰਦੀ ਜਾਂ ਨਹੀਂ ਹੁੰਦੀ, ਇਹ ਦੇਖਣਾ ਹੋਵੇਗਾ। ਪਰ ਨਵਜੋਤ ਸਿੰਘ ਸਿੱਧੂ ਹੋਰਾਂ ਵੱਲੋਂ ਰੈਲੀਆਂ ਆਪਣੀਆਂ ਰੋਕੀਆਂ ਨਹੀਂ ਜਾ ਰਹੀਆਂ। ਉਹਨਾਂ ਵੱਲੋਂ ਪਹਿਲਾਂ ਵੀ ਕਿਹਾ ਗਿਆ ਕਿ ਜੇਕਰ ਕੋਈ 100 ਬੰਦਾ ਵੀ ਹੋਇਆ, ਉੱਥੇ ਵੀ ਉਹ ਰੈਲੀ ਕਰਨਗੇ। ਪਰ ਰਾਜਾ ਵੜਿੰਗ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਰੈਲੀ ਕਰਨੀ ਹੈ, ਉਹ ਕਰ ਸਕਦੇ ਨੇ, ਪਰ ਅਜਿਹਾ ਨਹੀਂ ਕਿ ਉਹ ਅਨੁਸ਼ਾਸਨ ਭੰਗ ਕਰਕੇ ਰੈਲੀ ਕਰਨ। ਜੋ ਵੀ ਉਹਨਾਂ ਨੇ ਪਾਰਟੀ ਦੇ ਕੰਮ ਹੱਕ ਦੇ ਵਿੱਚ ਕੰਮ ਕਰਨਾ, ਉਹ ਕਰ ਸਕਦੇ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ, ਪਰ ਅਨੁਸ਼ਾਸਨ ਭੰਗ ਕਰਕੇ ਉਹ ਰੈਲੀ ਨਹੀਂ ਕਰ ਸਕਦੇ।
ਪਰ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਰੈਲੀਆਂ ਕਰ ਰਹੇ ਨੇ, ਕੀ ਆਪਾਂ ਇਸ ਤੋਂ ਇਹ ਕਿਆਸ ਲਗਾ ਸਕਦੇ ਹਾਂ ਕਿ 2024 ਦੀਆਂ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਕੋਈ ਵੱਖਰਾ ਰਸਤਾ ਇਖਤਿਆਰ ਕਰ ਸਕਦੇ ਨੇ?
ਦੇਖੋ ਜਸਮੀਤ, ਨਵਜੋਤ ਸਿੱਧੂ ਇਸ ਤਰ੍ਹਾਂ ਪਾਰਟੀ ਨਹੀਂ ਛੱਡਣਗੇ, ਉਹ ਆਪਣਾ ਇਸੇ ਤਰ੍ਹਾਂ ਕੰਮ ਕਰਦੇ ਰਹਿਣਗੇ, ਕਿਉਂਕਿ ਉਹਨਾਂ ਵੱਲੋਂ ਉਹ ਸਟੇਜਾਂ ਤੇ ਕਹਿ ਦਿੱਤਾ ਗਿਆ ਕਿ ਉਹ ਕਾਂਗਰਸ ਪਾਰਟੀ ਉੱਤੇ ਕੰਮ ਕਰਦੇ ਰਹਿਣਗੇ। ਪਰ ਇਸ ਨੂੰ ਲੈ ਕੇ ਕਈ ਜੋ ਆਗੂ ਨੇ ਜੋ ਆਪਣੀ ਸ਼ਿਕਾਇਤ ਇੱਕ ਤਰੀਕੇ ਦੇ ਨਾਲ ਦਰਜ ਕਰਾਉਂਦੇ ਨੇ, ਜੋ ਜਾਂ ਉਹ ਕਿਸੇ ਦਾ ਵਿਰੋਧ ਕਰਦੇ ਨੇ, ਕਿਉਂਕਿ ਪ੍ਰੈਸ ਨੋਟ ਪੰਜਾਬ ਕਾਂਗਰਸ ਭਵਨ ਦੇ ਵਿੱਚੋਂ ਜਾਰੀ ਹੋਇਆ, ਬਹੁਤ ਸਾਰੇ ਆਗੂਆਂ ਨੇ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਵਿਰੋਧ ਕੀਤਾ। ਉਸ ਤੋਂ ਬਾਅਦ ਹਾਈ ਕਮਾਂਡ ਹੋ ਸਕਦਾ ਕਿ ਇਸ ਮਾਮਲੇ ਨੂੰ ਜਾਂ ਤਾਂ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਰਾਜਾ ਵੜਿੰਗ ਹੋਰਾਂ ਦੇ ਨਾਲ ਬਿਠਾ ਕੇ ਇਹ ਜਿਹੜਾ ਕਿ ਪੂਰਾ ਮਸਲਾ ਹੱਲ ਕਰਵਾਇਆ ਜਾ ਸਕੇ, ਜਾਂ ਹੋ ਸਕਦਾ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਇਕੱਲੀ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਸ ਨੂੰ ਲੈ ਕੇ ਜਿਹੜੀ ਕੋਸ਼ਿਸ਼ ਜ਼ਰੂਰ ਕੀਤੀ ਜਾ ਸਕਦੀ ਹੈ।
ਜੀ ਕਮਲ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ ਨਵਜੋਤ ਸਿੰਘ ਸਿੱਧੂ ਦੇ ਬਾਰੇ ਵੀ ਮੀਟਿੰਗ ਦੇ ਵਿੱਚ ਚਰਚਾ ਕੀਤੀ ਗਈ ਹੈ, ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਨ ਦੇ ਬਾਰੇ ਵੀ ਚਰਚਾ ਕੀਤੀ ਗਈ ਹੈ।
ਮੀਟਿੰਗਸ ਪਹਿਲਾਂ ਐਕਸ ਪੀਸੀਸੀ ਪ੍ਰਧਾਨ ਜਿਹੜੇ ਲੋਕ ਰਹੇ ਹੈ ਜਾਂ ਬਹੁਤ ਸੀਨੀਅਰ ਲੀਡਰ ਸੀ, ਉਹਨਾਂ ਨਾਲ ਸਵੇਰ ਮੀਟਿੰਗ ਹੋਈ। ਉਸ ਤੋਂ ਬਾਅਦ ਮੈਂਬਰ ਆਫ ਪਾਰਲੀਮੈਂਟ ਸੀਗੇ, ਕੁਝ ਕੰਟੈਸਟੈਂਟ ਕੈਂਡੀਡੇਟ ਸੀਗੇ ਮੈਂਬਰ ਆਫ ਪਾਰਲੀਮੈਂਟ ਦੇ, ਤੇ ਹੁਣ ਕੁਝ ਕੰਟੈਸਟੈਂਟ ਕੈਂਡੀਡੇਟਸ ਦੇ ਨਾਲ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਰਹੀ। ਹਰ ਵਿਅਕਤੀ ਨੇ ਆਪਣੇ ਆਪਣੇ ਵਿਚਾਰ ਰੱਖੇ। ਕਿਸੇ ਨੇ ਅਲਾਈਅੰਸ ਦੀ ਗੱਲ ਕੀਤੀ, ਕਿਸੇ ਨੇ ਡਿਸਪਲਿਨ ਦੀ ਗੱਲ ਕੀਤੀ, ਕਿਸੇ ਨੇ ਆਉਣ ਵਾਲੇ ਦਿਨਾਂ 'ਚ ਕਿਸ ਪ੍ਰਕਾਰ ਅਸੀਂ ਕੈਂਪੇਨ ਆਪਦੀ ਸਟਾਰਟ ਕਰਨੀ ਹੈ ਔਰ ਕਿੱਦਾਂ ਨੈਰੇਟਿਵ ਸੈੱਟ ਕਰਨਾ ਹੈ, ਉਹਦੀ ਗੱਲ ਕੀਤੀ। ਕਿਸੇ ਨੇ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਗੱਲ ਕੀਤੀ। ਅੱਡ ਅੱਡ ਮੁੱਦਿਆਂ ਤੇ ਚਰਚਾ ਰਹੀ ਔਰ ਸਭ ਨੇ ਆਪਣੇ ਖੁੱਲ੍ਹ ਖੁੱਲ੍ਹ ਕੇ ਵਿਚਾਰ ਰੱਖੇ। ਔਰ ਮੇਰਾ ਖਿਆਲ ਪੰਜਾਬ ਦੇ ਪ੍ਰਭਾਰੀ ਦਵਿੰਦਰ ਯਾਦਵ ਜੀ, ਉਹਨਾਂ ਨੂੰ ਸਭ ਨੂੰ ਵਿਸਤਾਰਪੂਰਵਕ ਸੁਣਿਆ, ਫਿਰ ਅਲੱਗ ਵੀ ਲੋਕਾਂ ਨੂੰ ਟਾਈਮ ਦਿੱਤਾ 2-2 5-5 ਮਿੰਟ ਦਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ 4 ਦਿਨ ਇੱਥੇ ਹਾਂ, ਕੋਈ ਵੀ ਵਿਅਕਤੀ ਕਿਸੇ ਵੇਲੇ ਵੀ ਆ ਕੇ ਮੈਨੂੰ ਮਿਲ ਕੇ ਕੋਈ ਹੋਰ ਗੱਲ ਵੀ ਦੱਸ ਸਕਦਾ। ਸੋ ਇਹ ਇਸ ਤਰ੍ਹਾਂ ਦਾ ਅੱਜ ਦੀਆਂ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਰਿਹਾ।
ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਸਾਡੇ ਨਾਲ ਮੌਜੂਦ ਨੇ। ਮੋਹਿਤ ਜੀ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦਵਿੰਦਰ ਯਾਦਵ ਮੀਟਿੰਗ ਕਰਨ ਆਏ ਨੇ, ਕਿਹੜੇ ਕਿਹੜੇ ਮੁੱਦਿਆਂ ਤੇ ਚਰਚਾ ਹੋਈ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਦਵਿੰਦਰ ਯਾਦਵ ਜੀ, ਕਿਉਂਕਿ ਨਵ ਨਿਯੁਕਤ ਇੰਚਾਰਜ ਨੇ ਪੰਜਾਬ ਦੇ ਔਰ ਬੜੇ ਸੀਜ਼ਨਡ ਇੱਕ ਪੋਲੀਟੀਸ਼ੀਅਨ ਨੇ, ਔਰ ਉਹਨਾਂ ਦਾ ਸਾਰੀ ਪੰਜਾਬ ਕਾਂਗਰਸ ਔਰ ਸਾਰੀ ਫਰੰਟਲ ਆਰਗੇਨਾਈਜੇਸ਼ਨ ਉਹਨਾਂ ਦਾ ਸਵਾਗਤ ਕਰਨਗੀਆਂ ਔਰ ਆਪਣੀਆਂ ਗੱਲਾਂ ਤੋਂ ਉਹਨਾਂ ਨੂੰ ਜਾਣੂ ਕਰਾਉਣਗੀਆਂ, ਕਿਉਂਕਿ ਯਾਦਵ ਸਾਹਿਬ ਦੇ ਇੰਚਾਰਜ ਬਣਨ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਇੱਕ ਮੀਟਿੰਗ ਔਰ ਖੜਗੇ ਸਾਹਿਬ ਦੀ ਜਿਹੜੀ ਅਧਿਅਕਸ਼ਤਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਸੀਨੀਅਰ ਲੀਡਰਸ ਦੀ ਵੀ ਅਸੀਂ ਰਣਨੀਤੀ ਕੀ ਬਣਾਉਣੀ ਹੈ। ਉਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਯਾਦਵ ਸਾਹਿਬ ਹੋਰ ਪੰਜਾਬ ਕਾਂਗਰਸ ਲੀਡਰਸ ਨਾਲ ਵੀ ਗੱਲਬਾਤ ਕਰਨਗੇ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਸਾਰਿਆਂ ਦਾ ਜਿਹੜਾ ਵਿਊ ਪੁਆਇੰਟ ਹੈ ਉਹ ਲੈਣ ਆਏ ਹੈ ਤੇ ਪੰਜਾਬ ਕਾਂਗਰਸ ਨੂੰ ਕਿਵੇਂ ਚਲਾਉਣਾ ਔਰ ਪੰਜਾਬ ਕਾਂਗਰਸ ਕਿਵੇਂ ਪੰਜਾਬ ਦੀ ਗੱਲ ਕਰੂਗੀ, ਇਹਦੇ ਲਈ ਚਰਚਾ ਤੇ ਵਿਮਰਸ਼ ਕਰਨ ਆਏ ਨੇ।
ਗੱਠਜੋੜ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਕਿ ਸੀਟ ਸ਼ੇਅਰਿੰਗ ਹੋਣੀ ਚਾਹੀਦੀ ਜਾਂ ਨਹੀਂ?
ਦੇਖੋ, ਜੋ ਵਿਊ ਖੜਗੇ ਸਾਹਿਬ ਨੇ ਸਾਡੇ ਸਾਰੇ ਲੀਡਰਸ ਦਾ ਲੈਣਾ ਸੀ, ਉਹ ਵਿਊ ਸਭ ਦਾ ਲੈ ਲਿਆ ਉਹਨਾਂ ਨੇ, ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਕਮੇਟੀਆਂ ਫਾਰਮ ਹੋਈਆਂ ਨੇ ਵੀ ਕਿਵੇਂ ਗੱਠਜੋੜ ਹੋਣਾ ਹੈ, ਨਹੀਂ ਹੋਣਾ। ਪਰ ਇੱਕ ਗੱਲ ਬੜੀ ਸਪਸ਼ਟ ਰਾਹੁਲ ਗਾਂਧੀ ਜੀ ਨੇ ਵੀ ਔਰ ਹੁਣ ਜਿਹੜਾ ਬਿਆਨ ਯਾਦਵ ਸਾਹਿਬ ਨੇ ਵੀ ਦਿੱਤਾ ਹੈ ਕਿ ਸਟੇਟ ਕਾਂਗਰਸ ਲੀਡਰਸ ਨੂੰ ਕੌਨਫੀਡੈਂਸ ਲਏ ਬਿਨਾਂ ਕੋਈ ਫੈਸਲਾ ਨਹੀਂ ਹੋਊਗਾ। ਸੋ ਉਹ ਚਰਚਾਵਾਂ ਚੱਲ ਰਹੀਆਂ ਨੇ ਔਰ ਉਦੋਂ ਬਾਅਦ ਜੋ ਵੀ ਫੈਸਲਾ ਸਟੇਟ ਕਾਂਗਰਸ ਲੀਡਰਸ ਨੇ ਆਪਣਾ ਵਿਊ ਰੱਖਿਆ ਸੀਗਾ ਔਰ ਜੋ ਵੀ ਫੈਸਲਾ ਹੋਊਗਾ, ਮੇਰੇ ਖਿਆਲ
ਕੀ ਵਿਊ ਸੀਗਾ, ਕੀ ਮੰਨਦੇ ਸਟੇਟ ਦੇ ਲੀਡਰ, ਕੀ ਮੰਨਦੇ? ਬਹੁਤ ਸਾਰੇ ਤਾਂ ਕਹਿੰਦੇ ਗੱਠਜੋੜ ਦੇ ਹੱਕ 'ਚ ਨਹੀਂ, ਕਈ ਸੰਸਦ ਮੈਂਬਰ ਗੱਠਜੋੜ ਦੇ ਹੱਕ ਦੇ ਵਿੱਚ ਭੁਗਤ ਰਹੇ ਆ। ਮੇਨ ਏਜੰਡਾ ਕੀ ਕਹਿ ਸਕਦੇ ਫਿਰ?
ਦੇਖੋ, ਗੱਲ ਇਹ ਹੈ ਕਿ ਇਹਦਾ ਫੈਸਲਾ ਜੇ ਹੋਣਾ ਹੈ, ਕਿਉਂਕਿ ਵਿਊ ਔਰ ਚਰਚਾ ਔਰ ਸਾਰਿਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਡਿਸਕਸ਼ਨਸ ਹੋ ਰਹੀਆਂ ਨੇ, ਹਰ ਇੱਕ ਦਾ ਇੱਕ ਪੋਲੀਟੀਕਲ ਪੁਆਇੰਟ ਆਫ View ਹੈ, ਕੋਈ ਹੱਕ 'ਚ ਹੈ, ਕੋਈ ਨਹੀਂ ਹੈ। ਸੋ ਇਹ ਗੱਲ ਇਹ ਹੈ ਕਿ ਅਲਟੀਮੇਟਲੀ ਪਾਰਟੀ ਲਾਈਨ ਹੈ ਜਿਹੜੀ, ਪਾਰਟੀ ਲਾਈਨ ਤੋਂ ਹੋਊਗੀ ਔਰ ਜੋ ਪਾਰਟੀ ਫੈਸਲਾ ਕਰੂਗੀ ਸਿਰ ਮੱਥੇ ਹੈ।
ਪਾਰਟੀ ਦੇ ਵਿੱਚ ਅਨੁਸ਼ਾਸਨ ਬਹੁਤ ਜ਼ਰੂਰੀ ਹੋ ਜਾਂਦਾ, ਪਰ ਨਵਜੋਤ ਸਿੰਘ ਸਿੱਧੂ ਪਿਛਲੇ ਕਾਫੀ ਦਿਨਾਂ ਦੇ ਅਲੱਗ ਰੈਲੀਆਂ ਕਰ ਰਹੇ ਆ, ਉਸ ਨੂੰ ਲੈ ਕੇ ਕੋਈ ਚਰਚਾ ਹੋਈ?
ਨਹੀਂ, ਬੜਾ ਜ਼ਰੂਰੀ ਹੈ ਜੀ, ਅਨੁਸ਼ਾਸਨ ਬੜਾ ਜ਼ਰੂਰੀ ਹੈ, ਔਰ ਇਹ ਗੱਲ ਵੀ ਮੈਂ ਸਮਝਦਾ ਨਵੇਂ ਇੰਚਾਰਜ ਨੇ ਬੜੀ ਬਾਖੂਬੀ ਨਾਲ ਹਰ ਮੀਟਿੰਗ 'ਚ ਔਰ ਅੱਜ ਵੀ ਮੈਨੂੰ ਲੱਗਦਾ ਇਹ ਗੱਲ ਕਹਿਣਗੇ ਕਿ ਡਿਸਪਲਿਨ, ਕਿਉਂਕਿ ਅਸੀਂ ਪਹਿਲਾਂ ਭੁਗਤ ਚੁੱਕੇ ਹਾਂ, 2022 'ਚ ਅਸੀਂ ਭੁਗਤ ਚੁੱਕੇ ਹਾਂ ਕਿ ਇਨਡਿਸਪਲਿਨ ਜਿੱਥੇ ਹੁੰਦਾ ਹੈ ਅਸੀਂ ਹਾਰਦੇ ਹਾਂ ਹਮੇਸ਼ਾ, ਕਾਂਗਰਸ ਪਾਰਟੀ ਹੀ ਕਾਂਗਰਸ ਨੂੰ ਹਰਾਉਂਦੀ ਹੈ। ਸੋ ਅਨੁਸ਼ਾਸਨ ਬੜਾ ਜ਼ਰੂਰੀ ਹੈ ਔਰ ਸਖਤ ਸ਼ਬਦਾਂ ਵਿੱਚ ਯਾਦਵ ਸਾਹਿਬ ਨੇ ਵੀ ਉਦੋਂ ਔਰ ਰਾਹੁਲ ਜੀ ਨੇ ਵੀ ਉਦੋਂ ਕਹਿਤਾ ਸੀ ਕਿ ਡਿਸਪਲਿਨ 'ਚ ਸਾਰੀ ਫੌਜ ਡਿਸਪਲਿਨ 'ਚ ਰਵੇ।
ਕਾਂਗਰਸ ਪਾਰਟੀ ਕਾਂਗਰਸ ਨੂੰ ਹਰਾਉਂਦੀ ਹੈ, 2022 ਦੇ ਵਿੱਚ ਪ੍ਰਧਾਨ ਸਾਹਿਬ ਕਰਕੇ ਹਾਰੇ ਹੋ।
ਨਹੀਂ, ਮੈਂ ਆ ਕਹਿ ਰਿਹਾ ਕਿ ਕਾਂਗਰਸ ਵਿੱਚ ਜਦੋਂ ਇਨਡਿਸਪਲਿਨ ਔਰ ਫੁੱਟ ਦਿਖਦੀ ਹੈ, ਉਦੋਂ ਲੋਕਾਂ ਦਾ ਮਨ ਕਾਂਗਰਸ ਤੋਂ ਦੂਰ ਹੋ ਜਾਂਦਾ।
ਕੈਮਰਾ ਪਰਸਨ ਪ੍ਰਵੀਨ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।